ਅੱਜ ਇਹ ਜਿਹੜੀ ਪ੍ਰੈਸ ਬੁਲਾਈ ਗਈ ਹੈ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੁਸੀਂ ਦੇਖਿਆ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਭਗਵਾਧਾਰੀ ਨੇ ਮੈਨੂੰ ਰਾਜੇਸ਼ ਕਿਹਰ ਹਿੰਦੂ ਸੁਰੱਖਿਆ ਸ਼ਕਤੀ ਰਾਸ਼ਟਰੀ ਪ੍ਰਮੁੱਖ ਨੂੰ ਬਰਖਾਸਤ ਕਰਨ ਦੀ, ਪਦਮੁਕਤ ਕਰਨ ਦੀ ਘੋਸ਼ਣਾ ਕੀਤੀ ਸੀ। ਮੈਂ ਪ੍ਰੈਸ ਨੂੰ ਦੱਸਣ ਵਾਸਤੇ ਇਹ ਪ੍ਰੈਸ ਕਾਨਫਰੰਸ ਬੁਲਾਈ ਹੈ ਕਿ ਸਨਾਤਨ ਸਮਾਜ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹਦੇ ਕੋਲ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਮੁੱਖ ਨੂੰ ਬਰਖਾਸਤ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਹਿੰਦੂ ਸੁਰੱਖਿਆ ਸਮਿਤੀ ਦਾ ਪ੍ਰਮੁੱਖ ਜਿਹੜਾ ਹੈਗਾ ਸਾਡੀ ਕੋਰ ਕਮੇਟੀ ਨਿਯੁਕਤ ਕਰਦੀ ਹੈ। ਹਿੰਦੂ ਸੁਰੱਖਿਆ ਸਮਿਤੀ ਦਾ ਪ੍ਰਮੁੱਖ ਸਾਡੀ ਰਾਸ਼ਟਰੀ ਕਾਰਜਕਾਰਨੀ ਨਿਯੁਕਤ ਕਰਦੀ ਹੈ। ਮੈਂ ਜਿਹੜਾ ਹੈਗਾ ਚੁਣਿਆ ਵਾ ਪ੍ਰਧਾਨ ਹੈਗਾ, ਮੈਨੂੰ ਭਰੀ ਸਭਾ ਦੇ ਵਿੱਚ ਚਾਂਦੀ ਦਾ ਮੁਕਟ ਪਹਿਨਾ ਕੇ ਜਿਹੜੀ ਹੈ ਮੇਰੀ ਘੋਸ਼ਣਾ ਕੀਤੀ ਗਈ ਸੀ। ਮੈਂ ਕੋਈ ਕਿਸੇ ਦੇ ਆਸ਼ੀਰਵਾਦ ਦੇ ਨਾਲ ਬਣਿਆ ਹੋਇਆ ਪ੍ਰਧਾਨ ਨਹੀਂ, ਮੈਂ ਕੋਈ ਹੈਲੀਕਾਪਟਰ ਦੇ ਰਾਹੀਂ ਉਤਾਰਿਆ ਹੋਇਆ ਪ੍ਰਧਾਨ ਨਹੀਂ। ਮੈਨੂੰ ਹਿੰਦੂ ਸਮਾਜ ਨੇ, ਸਾਡੇ ਹਿੰਦੂ ਸੁਰੱਖਿਆ ਸਮਿਤੀ ਦੇ ਪੂਰੇ ਹਿੰਦੂ ਸਮਾਜ ਨੇ ਗਾਜੇ ਬਾਜੇ ਦੇ ਨਾਲ ਪੂਰੇ ਜਲੰਧਰ ਦੇ ਅੰਦਰ ਪ੍ਰੈਸ ਕਲੱਬ ਦੇ ਅੰਦਰ ਮੈਨੂੰ ਪ੍ਰਧਾਨ ਚੁਣਿਆ, ਜਿਹਦੀ ਵੀਡੀਓ ਸਾਰਿਆਂ ਕੋਲ ਆਈ ਹੋਈ ਸੀ ਪਹਿਲਾਂ ਜਿਸ ਟਾਈਮ ਮੈਨੂੰ ਪ੍ਰਧਾਨ ਚੁਣਿਆ ਸੀ। ਤਾਂ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਮੈਨੂੰ ਇੱਥੋਂ ਕੱਢਣ ਦਾ, ਕਿਉਂਕਿ ਇਹ ਸਾਡੀ ਮੈਂਬਰ ਨਹੀਂ ਹੈ, ਸਾਡੀ ਰਾਸ਼ਟਰੀ ਕਾਰਜਕਾਰਨੀ ਮੈਂਬਰ ਨਹੀਂ ਹੈ, ਸਾਡੀ ਸਿੰਪਲ ਮੈਂਬਰ ਵੀ ਨਹੀਂ ਹੈ। ਮੇਰੇ ਕੋਲ ਏਜੰਡਾ ਰਜਿਸਟਰ ਪਿਆ, ਜਦ ਕਹੋਗੇ ਦਿਖਾ ਦਾਂਗਾ। ਇਹਦੇ ਵਿੱਚ ਇੱਕ ਵੀ ਸਾਈਨ ਹਿੰਦੂ ਸੁਰੱਖਿਆ ਸਮਿਤੀ ਦਾ ਜਿਹੜਾ ਏਜੰਡਾ ਰਜਿਸਟਰ ਹੈ, ਇੱਕ ਵੀ ਸਾਈਨ ਇਸ ਲੇਡੀਜ਼ ਦੇ ਨਹੀਂ ਹੈਗੇ। ਦੂਜਾ ਜਗਤਗੁਰੂ ਪੰਚਾਨੰਦ ਜੀ ਮਹਾਰਾਜ ਦੇ ਸਾਈਨ ਹੈਗੇ ਇਹਦੇ ਵਿੱਚ।
ਝਾਕੀਆਂ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ ਹੈਗਾ।
ਜਿਹੜਾ ਵਿਵਾਦ ਸ਼ੁਰੂ ਹੋਇਆ
ਝਾਕੀਆਂ ਨੂੰ ਅਸਲ ਦੇ ਵਿੱਚ ਸੱਚਾਈ ਕੀ ਹੈਗੀ, ਕਿਉਂਕਿ ਪੰਚਾਨੰਦ ਜੀ ਦਾ ਕੀ ਆਦੇਸ਼ ਸੀ, ਉਸ ਨੂੰ ਲੈ ਕੇ ਜਿਹੜਾ ਇਹ ਸਾਰਾ ਮਾਮਲਾ ਬਣਿਆ।
ਵਿਵਾਦ ਦਾ ਕਾਰਨ ਇਹ ਰਿਹਾ ਕਿ ਜਗ੍ਹਾ ਪਟਿਆਲਾ ਸ਼ਹਿਰ ਦੇ ਵਿੱਚ ਬਾਵਨ ਦਵਾਸਤੀ ਦਾ ਮੇਲਾ ਮਨਾਇਆ ਜਾਂਦਾ ਹੈ। ਬਾਵਨ ਦਵਾਸਤੀ ਦੇ ਮੇਲਾ ਤੁਸੀਂ ਦੇਖਿਆ ਦਿਨ ਪਰ ਦਿਨ ਘਟਦਾ ਜਾ ਰਿਹਾ ਸੀ, ਝਾਂਕੀਆਂ ਬੰਦ ਹੋ ਰਹੀਆਂ ਸੀਗੀਆਂ। ਇਹਨਾਂ ਨੇ ਇੰਨਾ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਸੀ ਕਿ ਲੋਕ ਡਰ ਰਹੇ ਸੀ ਆਪਣੇ ਬੱਚਿਆਂ ਨੂੰ ਭਗਵਾਨ ਦਾ ਰੂਪ ਧਾਰਨ ਕਰਾਉਣ ਦੇ ਵਿੱਚ। ਤਾਂ ਸ਼ਹਿਰ 'ਚੋਂ ਵੀ ਸਾਨੂੰ ਕਾਫੀ ਸ਼ਿਕਾਇਤਾਂ ਮਿਲੀਆਂ ਕਿ ਪ੍ਰਧਾਨ ਜੀ ਕੁਛ ਕਰੋ, ਮੇਲਾ ਖਤਮ ਹੁੰਦਾ ਜਾ ਰਿਹਾ ਆਪਣਾ ਸਨਾਤਨ ਸਮਾਜ ਦਾ। ਤਾਂ ਸਾਨੇ ਇੱਕ ਬੈਠ ਕੇ ਝਾਂਕੀ ਸਮਾਜ ਨੂੰ ਬੁਲਾਇਆ, ਜਾਗਰਣ ਮੰਡਲਾਂ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾ ਕੇ ਇੱਕ ਫੈਸਲਾ ਕੀਤਾ। ਇਹਨਾਂ ਦੀ ਡਿਊਟੀ ਲੱਗੀ ਹੈ, ਕਹਿੰਦੇ ਅਸੀਂ 10 ਝਾਂਕੀਆਂ ਬਣਾ ਕੇ ਦੇ ਸਕਦੇ ਹਾਂ। ਇਹਨਾਂ ਨੂੰ ਜੋ ਖਰਚਾ ਹੋਇਆ ਅਸੀਂ ਓਟਨ ਦੀ ਜ਼ਿੰਮੇਵਾਰੀ ਲਈ। 10 ਝਾਂਕੀਆਂ ਇਹਨਾਂ ਨੇ ਬਣਾਈਆਂ। ਚਲੋ ਉਸ ਝਾਂਕੀਆਂ ਦੇ ਵਿੱਚ ਇਹਨਾਂ ਤੋਂ ਕੋਈ ਗਲਤੀ ਹੋ ਗਈ, ਮੰਨ ਲੈਂਦੇ ਹਾਂ ਵੀ ਕੋਈ ਗਲਤੀ ਹੋ ਗਈ ਸੀ ਕਿ ਵੱਡਾ ਬੱਚਾ ਝਾਂਕੀ 'ਚ ਬਣ ਗਿਆ, ਕਿਉਂਕਿ ਹਿੰਦੂ ਤਖਤ ਦੇ ਆਦੇਸ਼ ਹੈ 10 ਸਾਲ ਤੱਕ ਦੇ ਬੱਚੇ ਨੂੰ ਹੀ ਭਗਵਾਨ ਦਾ ਰੂਪ ਧਾਰਨ ਕਰਾਇਆ ਜਾਵੇ। ਇਹ ਮੈਂ ਪਹਿਲਾਂ ਇੰਟਰਵਿਊ 'ਚ ਵੀ ਬੋਲ ਚੁੱਕਿਆ, ਇਹਨਾਂ ਨੂੰ ਵੀ ਇਹ ਆਦੇਸ਼ ਤੇ ਵੀ ਬੱਚਿਆਂ ਨੂੰ ਬਣਾਉਣਾ ਹੈ। ਚਲੋ ਕੋਈ ਬੱਚਾ ਬਣ ਗਿਆ ਸੀ, ਇਹਨਾਂ ਨੇ ਮੁੱਦਾ ਕੀ ਬਣਾਇਆ ਕਿ ਹਨੂੰਮਾਨ ਜੀ ਇੱਕ ਬਾਹੂਬਲੀ ਹਨੂਮਾਨ ਜੀ ਹੁੰਦੇ ਆ, ਉਹਦੇ ਵਿੱਚ ਵੱਡਾ ਬੱਚਾ ਖੜ੍ਹ ਕੇ ਹੀ ਉਹਨੂੰ ਸੰਭਾਲ ਸਕਦਾ ਹੈ, ਕਿਉਂਕਿ ਬਹੁਤ ਵੱਡਾ ਸਟੈਚੂ ਹੁੰਦਾ। ਉਹ ਸਟੈਚੂ ਸੀ, ਕੋਈ ਝਾਂਕੀ ਨਹੀਂ, ਬੱਚਾ ਨਹੀਂ ਬਣਿਆ ਹੋਇਆ ਸੀ। ਉਹਦੇ ਅੰਦਰ ਇੱਕ ਬੰਦੇ ਨੂੰ ਵੜਨਾ ਪੈਂਦਾ ਤਾਂ ਉਹ ਸਟੈਚੂ ਕੰਮ ਕਰਦਾ। ਤਾਂ ਉਸ ਨੂੰ ਇਹਨਾਂ ਨੇ ਮੁੱਦਾ ਬਣਾਇਆ ਕਿ ਬੜਾ ਬੱਚਾ ਵੜਿਆ ਹੋਇਆ ਜੀ ਅੰਦਰ, ਇਹ ਉਹ ਤਾਂ ਅੰਦਰ ਸੀਗਾ ਸਟੈਚੂ ਦੇ, ਬਾਹਰ ਤਾਂ ਕੁਝ ਦਿਖ ਨਹੀਂ ਰਿਹਾ, ਬਾਹਰ ਤਾਂ ਹਨੂਮਾਨ ਜੀ ਸੀ। ਇਹਨਾਂ ਨੇ ਹਨੂਮਾਨ ਜੀ ਤੋਂ ਗਦਾ ਵੀ ਖੋਹ ਲਿਆ। ਇਹਨਾਂ ਨੂੰ ਕੀ ਅਧਿਕਾਰ ਸੀ? ਇਹਨੂੰ ਕਿਹਨੇ ਅਧਿਕਾਰ ਦਿੱਤਾ ਸਾਡੇ ਦੇਵੀ ਦੇਵਤਿਆਂ ਨਾਲ ਚੱਲਦੇ ਮੇਲੇ ਵਿੱਚ ਛੇੜਛਾੜ ਕੀਤੀ ਜਾਣਾ?
ਕੌਣ ਹੈ, ਬਾਈ ਨੇਮ ਕੌਣ ਨੇ?
ਕਿਹਦੇ ਦੁਆਰਾ ਕਰਾਇਆ ਗਿਆ, ਬਾਈ ਨੇਮ ਦੱਸੋ।
ਇਹ ਅਸ਼ਵਨੀ ਸ਼ਰਮਾ ਦੇ ਖਿਲਾਫ ਅਸੀਂ ਕੰਪਲੇਂਟ ਦਰਜ ਕਰਾਈ ਹੈ ਐਸਐਸਪੀ ਸਾਹਿਬ ਕੋਲ। ਉਹਨੇ ਹੀ ਇਹ 40 ਬੰਦੇ ਜਿਹੜੇ ਹੈ ਮੇਲੇ ਦੇ ਵਿੱਚ ਭੇਜੇ ਸੀ। ਹੁਣ ਉਹਦੇ ਹੀ ਪਾਲੇ ਵੇ ਗੁੰਡੇ ਨੇ ਜਿਹੜੇ ਸ਼ਰਾਬ ਪੀਤੀ ਹੋਈ ਸੀ, ਉਹਨਾਂ ਦੇ ਐਡੇ ਐਡੇ ਛੁਰੇ ਲੱਗੇ ਹੋਏ ਸੀ। ਮੈਂ ਇਹਨਾਂ ਨੂੰ ਬਿਲਕੁਲ ਮਨਾ ਕਰਤਾ ਵੀ ਤੁਸੀਂ ਲੜਨਾ ਨਹੀਂ, ਇਹ ਲੜਾਈ 'ਚ ਇਹ ਵੀ ਘੱਟ ਨਹੀਂ ਹੈ ਮੁੰਡੇ ਸਾਡੇ ਕੋਈ। ਲੇਕਿਨ ਅਗਰ ਉਸ ਜਗ੍ਹਾ 'ਤੇ ਲੜਾਈ ਹੋ ਜਾਂਦੀ ਤਾਂ ਮੇਲੇ ਵਿੱਚ ਬੱਚੇ ਵੀ ਸੀ, ਔਰਤਾਂ ਵੀ ਸੀ, ਭਗਦੜ ਮੱਚ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ। ਅਸੀਂ ਸੰਯਮ ਵਰਤਿਆ ਵੀ ਜੋ ਕਰਦੇ ਕਰਨ ਦਿਓ, ਝਾਂਕੀਆਂ ਬੰਦ ਕਰ ਦਿਓ, ਕੋਈ ਡਰ ਨਹੀਂ। ਉਸ ਤੋਂ ਬਾਅਦ ਅਸੀਂ ਕਾਨੂੰਨੀ ਲੜਾਈ ਲੜਾਂਗੇ। ਉਹ ਤੋਂ ਬਾਅਦ ਮੈਂ ਕੱਲ੍ਹ ਐਸਐਸਪੀ ਸਾਹਿਬ ਦੇ ਪੇਸ਼ ਹੋਇਆ, ਇਹ ਸਾਰੀ ਗੱਲਾਂ ਲਿਖੀਆਂ ਗਈਆਂ। ਇਸ ਤੋਂ ਬਾਅਦ ਇਹਨਾਂ ਦੀ ਓਛੀ ਹਰਕਤ ਹੋਰ ਦੇਖੋ, ਇੱਕ ਰਜੇਸ਼ ਕਿਹਰ ਨੂੰ ਡਿਸਟਰਬ ਕਰਨ ਵਾਸਤੇ, ਮੇਲਾ ਡਿਸਟਰਬ ਤਾਂ ਕਰਨਾ ਹੀ ਸੀ, ਇਹਨਾਂ ਨੇ ਕਰ ਹੀ ਦਿੱਤਾ ਸੀ। ਰਜੇਸ਼ ਕਿਹਰ ਦੇ ਪਰਿਵਾਰ ਨੂੰ ਵੀ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੇਰਾ ਬੇਟਾ ਜਿਹੜਾ ਸਟੇਜ 'ਤੇ ਉਪਸਥਿਤ ਸੀ ਉਸ ਟਾਈਮ ਬੈਠਾ ਸੀ, ਤਾਂ ਉਸ ਸਮੇਂ ਇੱਕ ਹੰਡੋਲਾ ਲੰਘਿਆ ਸੀ ਬਾਮਣ ਅਵਤਾਰ ਦਾ। ਹੰਡੋਲੇ ਦਾ ਪ੍ਰਸ਼ਾਦ ਕਹਿ ਕੇ ਇਹਨੂੰ ਚਾਰ ਮੁੰਡਿਆਂ ਨੇ ਪ੍ਰਸ਼ਾਦ ਦਿੱਤਾ ਗਿਆ, ਲੈ ਵੀ ਪ੍ਰਸ਼ਾਦ ਲੈ ਲੈ, ਹੰਡੋਲੇ ਤੋਂ ਲੈ ਕੇ ਆਇਆ। ਇਹਨੇ ਚਲੋ ਬੱਚਾ ਇਹਨੇ ਖਾ ਲਿਆ, ਖਾਂਦੇ ਸਾਰ ਇਹਦੀ ਤਬੀਅਤ ਵਿਗੜ ਗਈ, ਬੇਹੋਸ਼ ਹੋ ਗਿਆ, ਦੰਦਲ ਪੈ ਗਈ ਇਸ ਨੂੰ, ਮੂੰਹ ਚੋਂ ਝੱਗ ਨਿਕਲਣ ਲੱਗ ਗਈ ਇਸਕੇ। ਮੈਂ ਫਟਾਫਟ ਸਟੇਜ ਉਸੀ ਟਾਈਮ 10:30 ਵਜੇ ਮੈਂ ਸਟੇਜ ਛੱਡ ਚੁੱਕਿਆ। ਵੀਡੀਓ ਮੌਜੂਦ ਹੈ ਸਾਡੇ ਕੋਲ, ਇਹਦੀ ਵੀ ਵੀਡੀਓ ਮੌਜੂਦ ਹੈ ਬੇਟੇ ਦੀ। ਇਸ ਨੂੰ ਲੈ ਕੇ ਹਸਪਤਾਲ ਪਹੁੰਚਿਆ, 2 ਦਿਨ ਹਸਪਤਾਲ ਜ਼ਿੰਦਗੀ ਔਰ ਮੌਤ ਦੇ ਨਾਲ ਲੜਿਆ ਬੱਚਾ ਇਹ। ਐਸੀ ਓਛੀ ਹਰਕਤਾਂ।
ਕਿਹਦੇ ਦੁਆਰਾ ਪ੍ਰਸ਼ਾਦ ਕਿਹਦੇ ਦੁਆਰਾ ਦਿੱਤਾ ਗਿਆ?
ਬੰਦੇ ਸੀ ਚਾਰ, ਸਾਹਮਣੇ ਆਂਦੇ ਪਛਾਣ ਲੂਗਾ। ਕੰਪਲੇਂਟ ਪਾਤੀ ਅਸੀਂ, ਕਾਰਵਾਈ ਹੋਈ, ਪਛਾਣ ਕਰਾਣਗੇ ਪੁਲਿਸ ਪ੍ਰਸ਼ਾਸਨ, ਅਸੀਂ ਪਛਾਣ ਕਰਾਂਗੇ ਬੰਦਿਆਂ ਦੀ। 40 ਬੰਦਿਆਂ ਦੇ ਖਿਲਾਫ ਅਸੀਂ ਕੰਪਲੇਂਟ ਦਈ ਹੈ। ਜਿਹੜੇ ਜਿਹੜੇ ਬੰਦੇ ਅਸੀਂ ਵੀਡੀਓ ਪੇਸ਼ ਕਰੀ ਜਾਵਾਂਗੇ, ਪ੍ਰਸ਼ਾਸਨ ਕਾਰਵਾਈ ਕਰੇਗਾ।
ਕਿਸ ਤਰ੍ਹਾਂ ਲੱਗਦਾ ਹੈ ਤੁਹਾਨੂੰ ਕਿ ਇੱਕ ਪਾਸੇ ਹਮੇਸ਼ਾ ਹਿੰਦੂ ਸੰਗਠਨ ਇਕਜੁੱਟ ਹੋ ਕੇ ਕੰਮ ਕਰਦੇ ਨੇ, ਪਰ ਆ ਹਿੰਦੂ ਸੰਗਠਨ ਦੇ ਵਿੱਚ ਪਾੜ ਪੈ ਰਿਹਾ, ਕਿਸ ਤਰ੍ਹਾਂ ਲੱਗਦਾ ਹੈ ਤੁਹਾਨੂੰ ਇਸ ਚੀਜ਼ ਨੂੰ?
ਕੋਈ ਪਾੜ ਨਹੀਂ ਹੈ ਹਿੰਦੂ ਸੰਗਠਨਾਂ 'ਚ, ਕੋਈ ਪਾੜ ਨਹੀਂ ਹੈ। ਕਿਹੜਾ ਹਿੰਦੂ ਸੰਗਠਨ ਸੀ, ਮੈਨੂੰ ਨਾਮ ਦੱਸੋ। ਕਿਹੜੀ ਪਾਰਟੀ ਆਈ ਸੀ ਝਾਂਕੀਆਂ ਬੰਦ ਕਰਨ, ਮੈਨੂੰ ਨਾਮ ਦੱਸੋ।
ਤੁਸੀਂ ਆਪ ਹੀ ਤਾਂ ਕਹਿ ਰਹੇ ਕਿ ਸੈਕਿੰਡ ਧੜਾ ਜਿਹੜਾ ਆਇਆ ਅਸ਼ਵਨੀ ਸ਼ਰਮਾ ਦੇ ਖਿਲਾਫ ਤੁਸੀਂ।
ਇੱਕ ਜਾਗਰਣ ਸੁਧਾਰ ਮੰਡਲ ਬਣਿਆ ਹੋਇਆ ਇੱਕ ਛੋਟਾ ਜਿਹਾ, ਉਹਨੂੰ ਅਸੀਂ ਹੀ ਥਾਪਿਆ ਹੋਇਆ ਸੀ ਕਿ ਤੁਸੀਂ ਜਾ ਕੇ ਝਾਂਕੀਆਂ ਚੈੱਕ ਕਰਨੀ ਹੈ, ਵੀਡੀਓ ਬਣਾਉਣੀ ਹੈ, ਸਾਨੂੰ ਲਿਆ ਕੇ ਦੇ ਦੇਣੀ ਹੈ, ਪਰਚਾ ਅਸੀਂ ਕਰਾਵਾਂਗੇ।
ਹੂੰ ਹੂੰ
ਪਹਿਲਾਂ ਉਸ ਨੂੰ ਅਸੀਂ ਤਲਬ ਕਰਦੇ ਹੁੰਦੇ ਸੀ ਹਿੰਦੂ ਤਖਤ ਦੇ ਉੱਪਰ।
ਹੂੰ
ਉੱਥੇ ਅਗਰ ਉਹ ਮੰਨ ਜਾਂਦਾ ਸੀ ਸਾਡੀ ਸਜ਼ਾ ਠੀਕ ਹੈ, ਨਹੀਂ ਤਾਂ ਉਹਦੇ ਉੱਪਰ ਪਰਚਾ ਦਰਜ ਕਰਾਉਂਦੇ। ਬਥੇਰੇ ਕਰਾਏ ਆ ਅਸੀਂ, ਬਾਬਾ ਜੀ ਟਾਈਮ ਬਥੇਰੇ ਕਰਾਏ ਆ। ਇਹ ਤਾਂ ਹੈਗਾ ਸਿਸਟਮ।
ਹੂੰ
ਅਸੀਂ ਇਹ ਥੋੜ੍ਹੀ ਹੈ ਵੀ ਚਲਦੇ ਜਾਗਰਣ ਮਾ ਉਹਨਾਂ ਦੇ ਘਰ ਮਾ ਜਾ ਕੇ ਗੁੰਡਾਗਰਦੀ ਕਰ ਦਈਏ, ਉਹਨਾਂ ਦੀ ਮੂਰਤੀਆਂ ਤੋੜ ਦਈਏ, ਉਹਨਾਂ ਦਾ ਸਮਾਨ ਖੰਡਾ ਦਈਏ, ਉਹਨਾਂ ਦੀ ਝਾਂਕੀਆਂ ਬੰਦ ਕਰਾ ਦਈਏ, ਜਗਰਾਤਾ ਬੰਦ ਕਰਾ ਦਈਏ।
ਇਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੋਈ ਸੀਗੀ, ਉਹਦੇ 'ਚ ਕਿਹਾ ਗਿਆ ਸੀਗਾ ਕਿ ਜਿਹੜੇ ਰਾਸ਼ਟਰੀ ਤੁਸੀਂ ਅਧਿਅਕਸ਼ ਹੋ ਰਜੇਸ਼ ਕੇਹਰ, ਉਹਨਾਂ ਨੂੰ ਬਰਖਾਸਤ ਕੀਤਾ ਜਾਂਦਾ ਹੈ। ਉਹ ਬੀਬੀ ਵੱਲੋਂ ਕੀ ਰਿਐਕਸ਼ਨ ਹੈ ਤੁਹਾਡਾ,
ਉਸ ਦੇ ਰਿਗਾਰਡਿੰਗ ਹੁਣ ਅੱਗੇ ਤੁਹਾਡਾ ਕੀ ਸਿਸਟਮ ਰਹੂਗਾ?
ਕੋਈ ਐਸਾ ਨਹੀਂ ਹੈ, ਕੋਈ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ।
ਫਸਟ ਰਿਐਕਸ਼ਨ?
ਮੈਂ ਪਹਿਲਾਂ ਵੀ ਬਿਆਨ ਦੇ ਚੁੱਕਿਆ। ਇਹਨਾਂ ਨੂੰ ਹਿੰਦੂ ਸੁਰੱਖਿਆ ਸਮਿਤੀ ਦੇ ਰਾਸ਼ਟਰ ਪ੍ਰਧਾਨ ਨੂੰ ਬਰਖਾਸਤ ਕਰਨ ਦਾ ਕੋਈ ਵੀ ਅਧਿਕਾਰ ਨਹੀਂ ਹੈ। ਪੁੱਛੋ ਕਿੱਥੇ ਏਜੰਡਾ ਪਾਇਆ, ਰਜਿਸਟਰ ਦੇਖੋ, ਮੈਂ ਦਿਖਾ ਦਿੰਦਾ ਤੁਹਾਨੂੰ ਆਪਣਾ, ਮੈਂ ਜਿੱਥੇ ਚੁਣਿਆ ਗਿਆ। ਇਹਨਾਂ ਨੂੰ ਪੁੱਛੋ ਕਿਹੜੇ ਰਜਿਸਟਰ ਏਜੰਡਾ ਪਾਇਆ, ਕਦੋਂ ਮੈਨੂੰ ਨੋਟਿਸ ਜਾਰੀ ਕਰਿਆ। ਅਗਰ ਮੇਰੇ ਤੋਂ ਉੱਪਰ ਕੋਈ ਪ੍ਰਧਾਨ ਹੈਗਾ ਤਾਂ ਮੈਨੂੰ ਨੋਟਿਸ ਜਾਰੀ ਕਰੇ।
ਹਵਾਈ ਗੱਲਾਂ।
ਹਵਾਈ ਇੱਕ ਸਨਾਤਨ ਸਮਾਜ ਨੂੰ ਗੁੰਮਰਾਹ ਕਰਨਾ ਹੈ।